ਕੀਰਤਨ ਦੁਆਰਾ ਆਗਿਆ ਕੀਤੀ ਹੈ।
ਤੂ ਸੁਲਤਾਨ ਕਹਾ ਹਉ ਮੀਆ।
ਮਹਾਰਾਜ ਉਹਨਾਂ ਨੂੰ ਉੱਤਰ ਦੇ ਰਹੇ ਕਿਰਤਮ ਨਾਮ ਦੀ ਉਪਾਸਨਾ ਕਰਨ ਵਾਲਿਆਂ ਨੂੰ। ਮਹਾਰਾਜ ਕਹਿਣ ਲੱਗੇ, ਕੋਈ ਚੱਕਰਵਰਤੀ ਬਾਦਸ਼ਾਹ ਹੋਵੇ ਤੇ ਚੱਕਰਵਰਤੀ ਬਾਦਸ਼ਾਹ ਨੂੰ, ਸੁਲਤਾਨ ਦਾ ਅਰਥ ਹੁੰਦਾ ਚੱਕਰਵਰਤੀ ਬਾਦਸ਼ਾਹ ਜਿਹਦਾ ਸਾਰੀ ਦੁਨੀਆ ਵਿੱਚ ਰਾਜ, ਇਸ ਕਰਕੇ ਕੋਈ ਚੱਕਰਵਰਤੀ ਬਾਦਸ਼ਾਹ ਹੋਵੇ ਤੇ ਉਸ ਨੂੰ ਕੋਈ ਮੀਆਂ ਜੀ ਮੀਆਂ ਕਹਿ ਕੇ ਬੁਲਾਵੇ। ਮੀਆਂ ਇੱਕ ਆਮ ਛੋਟੇ ਜਿਹੇ ਨਗਰ ਦੇ ਸਰਦਾਰ ਦਾ ਨਾਮ ਹੈ, ਆਮ ਸਾਧਾਰਨ ਮਨੁੱਖ ਦਾ ਨਾਮ ਹੈ। ਘਾਸ ਵਿਛਾਏ ਵਿਛਾਵਨ ਕੀਆ, ਆਓ ਬੈਠੋ ਕਹੈ ਸਭ ਮੀਆਂ। ਬਾਦਸ਼ਾਹ ਆ ਜਾਵੇ ਚੱਲ ਕੇ ਚੱਕਰਵਰਤੀ ਤੇ ਉਹਦੇ ਬੈਠਣ ਵਾਸਤੇ ਘਾਹ ਦਾ ਵਿਛਾਉਣਾ ਵਿਛਾ ਕੇ ਕਹਵੇ ਕਿ ਆਓ ਮੀਆਂ ਜੀ ਬੈਠੋ, ਤੁਹਾਡੇ ਲਈ ਸੇਜ ਤਿਆਰ ਕੀਤੀ ਹੈ, ਉਹਦਾ ਸਨਮਾਨ ਹੈ ਕਿ ਅਪਮਾਨ ਹੈ? ਇਹ ਤਾਂ ਉਹਦਾ ਸਭ ਤੋਂ ਵੱਡਾ ਨਰਾਦਰ ਹੈ, ਅਪਮਾਨ ਹੈ। ਉਹਦੀ ਤੁਲਨਾ ਇੱਕ ਆਮ ਮਨੁੱਖ ਨਾਲ ਕਰ ਦੇਣੀ। ਮਹਾਰਾਜ ਕਹਿੰਦੇ ਕਿਰਤਮ ਨਾਮ ਜਿਹੜੇ ਹੈ ਨਾ, ਇਹ ਨਾਮ ਕਹਿਣ ਦੇ ਨਾਲ ਵਾਹਿਗੁਰੂ ਦਾ ਸਨਮਾਨ ਨਹੀਂ, ਵਾਹਿਗੁਰੂ ਦਾ ਅਪਮਾਨ ਹੈ। ਉਹਨੂੰ ਸੀਆ ਪਤੇ ਰਾਧੇ ਪਤੇ ਕਹਿਣਾ ਜਾਂ ਵਿਸ਼ਵਨਾਥ ਕਹਿਣਾ, ਮਹਾਰਾਜ ਕਹਿੰਦੇ ਇਹ ਤਾਂ ਉਸ ਚੱਕਰਵਰਤੀ ਵਾਹਿਗੁਰੂ ਦਾ ਅਪਮਾਨ ਹੈ। ਇਸ ਕਰਕੇ ਉਹਨੂੰ ਤਾਂ ਮੀਆਂ ਕਹਿਣ ਦੇ ਤੁੱਲ ਹੈ, ਆਮ ਸਾਧਾਰਨ ਮਨੁੱਖ ਦੇ ਬਰਾਬਰ ਉਸ ਨੂੰ ਰੁਤਬਾ ਦੇਣ ਦੇ ਤੁੱਲ ਹੈ। ਇਸ ਲਈ ਉਹਦਾ ਨਾਮ ਤਾਂ ਜਿਹੜਾ ਅਨਾਦੀ ਹੈ ਨਾ, ਸਤਨਾਮ ਤੇਰਾ ਪਰਾ ਪੂਰਬਲਾ, ਕਿਰਤਮ ਨਾਮ ਕਥੇ ਤੇਰੇ ਜਿਹਬਾ। ਜ਼ਬਾਨਾਂ ਉਚਾਰਦੀਆਂ ਕਿਰਤਮ ਨਾਮ, ਜਿਵੇਂ ਜਿਵੇਂ ਸਰੀਰ ਧਾਰ ਕੇ ਕੌਤਕ ਕੀਤੇ, ਪਰ ਵਾਹਿਗੁਰੂ ਦਾ ਇਹ ਨਾਮ ਨਹੀਂ। ਉਹਦਾ ਨਾਮ ਹੈ ਸਤਨਾਮ ਤੇਰਾ ਪਰਾ ਪੂਰਬਲਾ, ਸਭ ਤੋਂ ਅਨਾਦੀ ਪ੍ਰਾਚੀਨ। ਉਹ ਵਾਹਿਗੁਰੂ ਦਾ ਜਿਹੜਾ ਅਸਲੀ ਨਾਮ ਹੈ ਉਹ ਸਤਨਾਮ, ਜਿਹਦਾ ਮੂਲ ਮੰਤਰ ਦੇ ਵਿੱਚ ਜ਼ਿਕਰ ਆ ਚੁੱਕਾ ਹੈ ਔਰ ਵਾਹਿਗੁਰੂ ਗੁਰਮੰਤਰ ਹੈ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਉਹ ਚੱਕਰਵਰਤੀ ਬਾਦਸ਼ਾਹ ਖੰਡਾਂ ਬ੍ਰਹਮੰਡਾਂ ਦਾ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ, ਕੋਟ ਕੋਟ ਬ੍ਰਹਮੰਡ ਕੋ ਨਿਵਾਸ ਜਾਸ। ਐਸੇ ਵਾਹਿਗੁਰੂ ਦਾ ਕਰੋੜਾਂ ਬ੍ਰਹਮੰਡਾਂ ਜਿਹਦਾ ਨਿਵਾਸ ਹੈ, ਉਸ ਚੱਕਰਵਰਤੀ ਬਾਦਸ਼ਾਹ ਨੂੰ ਜਿਹੜਾ ਮੀਆਂ ਜੀ ਕਹਿ ਕੇ, ਕਿਰਤਮ ਨਾਮ ਕਹਿ ਕੇ ਉਸ ਨੂੰ ਬੁਲਾਉਣਾ, ਯਾਦ ਕਰਨਾ ਹੈ।
ਤੇਰੀ ਕਵਨ ਵਡਾਈ।
ਮੇਰੇ ਵਾਹਿਗੁਰੂ ਦੀ ਇਹ ਕਿਹੜੀ ਵਡਿਆਈ, ਕਿਹੜੀ ਸਿਫਤ ਹੈ, ਕਿਹੜੀ ਉਹਦੀ ਮਹਿਮਾ ਹੈ? ਇਹ ਤਾਂ ਉਹਦੀ ਮਹਿਮਾ ਨਾ ਹੋਈ, ਇਹ ਤਾਂ ਉਹਦਾ ਸਤਕਾਰ ਵਿੱਚ ਫਰਕ ਪਾਉਣ ਵਾਲੀ ਵਿਚਾਰ ਹੈ।
ਜੋ ਤੂੰ ਦੇਹ ਸੋ ਕਹਾ ਸੁਆਮੀ।
ਔਰ ਉਸ ਵਕਤ ਇਸ ਤਰ੍ਹਾਂ ਬੇਨਤੀ ਕਰਨੀ ਹੈ ਕਿ ਜੋ ਤੂੰ ਦੇਹ ਸੋ ਕਹਾ ਸੁਆਮੀ। ਹੇ ਸੁਆਮੀ, ਸਾਰਿਆਂ ਦੇ ਮਾਲਕ ਵਾਹਿਗੁਰੂ ਪਰਮੇਸ਼ਰ ਜੀ, ਫਿਰ ਕਿਰਪਾ ਕਰੋ, ਬਖਸ਼ਿਸ਼ ਕਰੋ। ਜਿਹੜਾ ਨਾਮ ਤੁਸੀਂ ਦਿੱਤਾ ਹੈ ਸਾਨੂੰ ਬਖਸ਼ਿਆ, ਅਸੀਂ ਉਸ ਨੂੰ ਕਹਿਣਾ ਕਰੀਏ, ਉਸ ਦਾ ਉਚਾਰਨ ਕਰੀਏ ਜਿਹੜੀ ਨਾਮ ਦੀ ਦਾਤ ਦਿੱਤੀ ਹੈ, ਜਿਸ ਦੁਆਰਾ ਵਾਹਿਗੁਰੂ ਦੀ ਸਿਫਤ ਸਲਾਹ ਕੀਤੀ ਜਾਂਦੀ ਹੈ।
ਮੈਂ ਮੂਰਖ ਕਹਿਣ ਨਾ ਜਾਈ,
ਅਸੀਂ ਮੂਰਖ ਜਿਹੜੇ ਆ ਉਸ ਦੀ ਮਹਿਮਾ ਨੂੰ ਕਹਿਣਾ ਨਹੀਂ ਜਾਣਦੇ ਹਨ। ਮੈਂ ਮਮਤਾ ਕਰਕੇ ਅਸੀਂ ਮੂਰਖ ਹੋ ਰਹੇ ਹਾਂ, ਇਸ ਕਰਕੇ ਕਿਰਤਮ ਨਾਮਾਂ ਦੇ ਵਿੱਚ ਫਸੇ ਹੋਏ ਹਾਂ। ਇਸ ਕਰਕੇ ਜਿਹੜਾ ਉਸ ਵਾਹਿਗੁਰੂ ਨੇ ਐਡੀਆਂ ਵੱਡੀਆਂ ਬਖਸ਼ਿਸ਼ਾਂ ਕਰਨ ਵਾਲਾ, ਸਾਰਿਆਂ ਨੂੰ ਸਾਜਣ ਵਾਲਾ, ਉਸ ਮਾਲਕ ਵਾਹਿਗੁਰੂ ਨੂੰ ਜੋ ਉਹਦੇ ਅਸਲੀ ਕਿਰਤਮ ਨਾਮ ਜਿਹੜੇ ਹੈ, ਇਹਨਾਂ ਨੂੰ, ਇਹਨਾਂ ਤੋਂ ਪਰੇ ਜੋ ਅਸਲੀ ਉਹਦਾ ਨਾਮ ਹੈ, ਉਸ ਨਾਮ ਦੁਆਰਾ ਉਹਦੀ ਸਿਫਤ ਸਲਾਹ ਕਰੀਏ। ਤੇ ਜਿਸ ਕਰਕੇ ਜੋ ਤੂੰ ਦੇਹ ਸੋ ਕਹਾ ਸੁਆਮੀ, ਹੇ ਸਤਿਗੁਰੂ ਜੀ, ਜੋ ਤੁਸੀਂ ਨਾਮ ਦਿੱਤਾ ਹੈ, ਸਤਨਾਮ ਤੇਰਾ ਪੂਰਬਲਾ ਪਰਾ ਪੂਰਬਲਾ, ਉਸ ਦੁਆਰਾ ਉਹਦੀ ਮਹਿਮਾ ਦਾ ਕਥਨ ਕਰੀਏ, ਉਹਦਾ ਜਸ ਕਰੀਏ। ਅਸੀਂ ਮੈਂ ਮਮਤਾ ਕਰਕੇ ਮੂਰਖ ਆਪ ਜੀ ਦੀ ਮਹਿਮਾ ਨੂੰ ਕਹਿਣਾ ਨਹੀਂ ਜਾਣਦੇ, ਕਥਨ ਨਹੀਂ ਕਰ ਸਕਦੇ।
ਤੇਰੇ ਗੁਣ ਗਾਵਾ ਦੇਹ ਬੁਝਾਈ।
ਹੇ ਮਹਾਰਾਜ, ਤੇਰੇ ਗੁਣਾਂ ਨੂੰ ਗਾਉਂਦੇ ਰਹੀਏ ਹਮੇਸ਼ਾ ਵਾਸਤੇ। ਇਹ ਵਡਾਈ ਸਿੱਖਿਆ ਦੇ ਦਿਓ ਸਾਨੂੰ, ਐਸੀ ਸੋਝੀ ਦੇ ਦਿਓ ਜਿਸ ਕਰਕੇ ਤੇਰੇ ਗੁਣ ਜਿਹੜੇ ਐ ਉਹਨਾਂ ਨੂੰ ਸਦਾ ਵਾਸਤੇ ਗਾਉਂਦੇ ਰਹੀਏ। ਤੇਰੇ ਗੁਣਾਂ ਵਿੱਚ ਤਦਾਕਾਰ ਹੋ ਕੇ ਤੇਰੇ ਗੁਣਾਂ ਦੁਆਰਾ ਤੇਰੀ ਸਿਫਤ ਸਲਾਹ ਕਰਦੇ ਰਹੀਏ। ਇਹੀ ਸਾਨੂੰ ਬੂਝ ਸਿੱਖਿਆ ਦੇਣਾ ਕਰੋ, ਸਮਝਾਉਣਾ ਕਰੋ।
ਜੈਸੇ ਸੱਚ ਮਹਿ ਰਹੋ ਸੋ ਰਜਾਈ।
ਇਉਂ ਐ ਰਜਾਈ, ਤੇਰੀ ਰਜਾਈ ਆਗਿਆ ਦੇ ਵਿੱਚ ਸਾਰਾ ਸੰਸਾਰ, ਸਾਰੇ ਜੀਵ ਚੱਲਣ ਵਾਲੇ ਐ। ਇਸ ਕਰਕੇ ਐ ਸੱਚ ਸਰੂਪ ਵਾਹਿਗੁਰੂ, ਤੇਰੇ ਵਿੱਚ ਅਸੀਂ ਮਿਲ ਸਕੀਏ, ਐਸਾ ਉਹ ਨਾਮ ਤੁਹਾਡਾ ਸਤਨਾਮ ਤੇਰਾ ਪਰਾ ਪੂਰਬਲਾ, ਉਸ ਨਾਮ ਦੀ ਦਾਤ ਸਾਨੂੰ ਦੇਣਾ ਕਰੋ। ਉਸ ਨਾਮ ਦੁਆਰਾ ਅਸੀਂ ਵਾਹਿਗੁਰੂ ਦੇ ਗੁਣਾਂ ਨੂੰ ਗਾਈਏ, ਤੇ ਜਦੋਂ ਗੁਣਾਂ ਨੂੰ ਗਾਵਾਂਗੇ ਤਾਂ ਉਹ ਆਪਣੇ ਸਰੂਪ ਦੀ ਸੋਝੀ ਕਰਵਾ ਦੇਵੇਗਾ, ਅਭੇਦ ਕਰ ਲਵੇਗਾ, ਜਿਵੇਂ ਪੰਜ ਪਿਆਰੇ ਨਾਮ ਦੀ ਦਾਤ ਬਖਸ਼ਦੇ ਐ।
ਰਹਾਉ।
ਔਰ ਉਸ ਵਾਹਿਗੁਰੂ ਦੀ ਸਿਫਤ ਕਹਿੰਦੇ ਕਿਰਤਮ ਨਾਮ ਵਾਲੇ ਤਾਂ ਇੱਥੇ ਪੈਦਾ ਹੋਏ ਐ, ਪਰ ਉਸ ਨੇ ਕੀ ਕੀ ਬਖਸ਼ਿਸ਼ਾਂ ਕੀਤੀਆਂ ਵਿਸਰਾਮ ਦੇ ਕੇ ਫਰਮਾਉਂਦੇ ਹਨ।
ਜੋ ਕਿਛ ਹੋਆ ਸਭ ਕਿਛ ਤੁਝ ਤੇ,
ਹੇ ਵਾਹਿਗੁਰੂ, ਜੋ ਕੁਝ ਵੀ ਪਸਾਰਾ ਪਸਾਰਿਆ ਉਹ ਤੇਰੇ ਦੁਆਰਾ ਹੀ ਪੈਦਾ ਹੋਇਆ ਹੈ।
ਤੇਰੀ ਸਭ ਅਸਨਾਈ।
ਸਾਰਿਆਂ ਵਿੱਚ ਤੇਰੀ ਅਸਨਾਈ ਰੌਸ਼ਨੀ ਹੈ।
ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਅਸਨਾਈ ਨਾਮ ਸਾਧ ਸੰਗਤ ਜੀ ਪ੍ਰੀਤੀ ਦਾ ਵੀ ਹੈ। ਇਸ ਕਰਕੇ ਤੂੰ ਸਾਰਿਆਂ ਨਾਲ ਪ੍ਰੀਤੀ ਕਰਨ ਵਾਲਾ ਹੈ, ਸਾਰਿਆਂ ਵਿੱਚ ਤੇਰਾ ਨੂਰ ਹੈ, ਤੇਰੇ ਦੁਆਰੇ ਹੀ ਸਾਰਾ ਪਸਾਰਾ ਰਚਿਆ ਗਿਆ ਹੈ।
ਤੇਰਾ ਅੰਤ ਨਾ ਜਾਣਾ ਮੇਰੇ ਸਾਹਿਬ,
ਹੇ ਮੇਰੇ ਮਾਲਕ, ਤੇਰਾ ਕੋਈ ਅੰਤ ਨਹੀਂ ਜਾਣ ਸਕਦਾ, ਪਾ ਨਹੀਂ ਸਕਦਾ ਹੈ, ਕਿੱਡਾ ਕੁ ਵੱਡਾ ਹੈ ਤੂੰ।
ਮੈਂ ਅੰਧਲੇ ਕਿਆ ਚਤੁਰਾਈ।
ਮੈਂ ਅੰਨਾ ਹਾਂ, ਮਮਤਾ ਦੇ ਵਿੱਚ ਲੱਗ ਕੇ ਅੰਨਾ ਹੋਇਆ ਹਾਂ। ਸਾਡੀਆਂ ਚਤੁਰਾਈਆਂ ਤੇਰੇ ਨਾਲ ਨਹੀਂ ਚੱਲ ਸਕਦੀਆਂ। ਜੇ ਅਸੀਂ ਮਨ ਬੁੱਧੀ ਕਰਕੇ ਜਾਂ ਸ਼ਾਸਤਰ ਪੜ੍ਹ ਕੇ ਚਾਰ ਚਤੁਰਾਈ ਕਰੀਏ, ਤੇਰੇ ਅੱਗੇ ਕਿਸੇ ਦੀ ਚਤੁਰਾਈ ਨਹੀਂ ਚੱਲਦੀ। ਇਸ ਕਰਕੇ ਵੈਰਾਗ ਵਿਵੇਕ ਰੂਪ ਨੇਤਰਾਂ ਵੱਲੋਂ ਅੰਨੇ ਹੋਣ ਕਰਕੇ ਵਾਹਿਗੁਰੂ ਨਾਲ ਵੀ ਬੰਦੇ ਚਤੁਰਾਈਆਂ ਕਰੀ ਜਾਂਦੇ ਐ। ਸੋ ਇਸ ਕਰਕੇ ਉਹ ਵਾਹਿਗੁਰੂ ਦੇ ਅੱਗੇ ਕਿਸੇ ਦੀ ਚਤੁਰਾਈ ਨਹੀਂ ਚੱਲਦੀ ਹੈ।
ਕਿਆ ਹਉ ਕਥੀ ਕਥੇ ਕਥ ਦੇਖਾ,
ਹੇ ਵਾਹਿਗੁਰੂ, ਕਥੀ ਕਥਨ ਵਾਲੇ ਹੋ ਕਰਕੇ ਅਸੀਂ ਆਪ ਜੀ ਦਾ ਕੀ ਕਥਨ ਕਰ ਸਕਦੇ ਹਾਂ ਸਮੱਗਰ? ਜਿੰਨੇ ਵੀ ਅੱਗੇ ਕਥਨ ਕਰ ਕਰਕੇ ਗਏ ਐ, ਉਹਨਾਂ ਤੋਂ ਵੀ ਤੇਰੀ ਮਹਿਮਾ ਪੂਰਨ ਰੂਪ ਦੇ ਵਿੱਚ, ਸਮੱਗਰ ਰੂਪ ਦੇ ਵਿੱਚ ਕਥਨ ਨਹੀਂ ਕੀਤੀ ਜਾ ਸਕੀ। ਵਿਆਸ ਸਾਧਕ, ਬਾਲਮੀਕ ਆਦਿਕ, ਸ਼ੇਸ਼ਨਾਗ ਨਿਤਾ ਪ੍ਰਤੀ 10,000 ਨਿਤ ਨਵੇਂ ਵਾਹਿਗੁਰੂ ਦੇ ਨਾਮ ਲੈ ਕੇ ਉਹਦੇ ਗੁਣ ਗਾਉਂਦਾ, ਉਹ ਵੀ ਤੇਰਾ ਅੰਤ ਨਹੀਂ ਪਾ ਸਕਿਆ ਕਥਨ ਕਰਕੇ।
ਮੈਂ ਅਕਥ ਨਾ ਕਥਨਾ ਜਾਈ।
ਇਸ ਲਈ ਮੇਰਾ ਵਾਹਿਗੁਰੂ ਅਕਥ ਨਹੀਂ ਆ, ਉਹਦਾ ਕਥਨ ਨਹੀਂ ਪੂਰਾ ਕੀਤਾ ਜਾ ਸਕਦਾ, ਇਸ ਕਰਕੇ ਉਹ ਅਕਥ ਹੈ।
ਜੋ ਤੁਧ ਭਾਵੈ ਸੋਈ ਆਖਾ,
ਇਹੀ ਕਹਿਣਾ ਬਣਦਾ ਕਿ ਵਾਹਿਗੁਰੂ ਜੋ ਤੈਨੂੰ ਭਾਉਂਦਾ ਹੈ ਉਹੀ ਅਸੀਂ ਆਖ ਕਹਿੰਦੇ ਹਾਂ ਕਿ ਜੋ ਤੈਨੂੰ ਭਾਉਂਦਾ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਤੇ ਅਸੀਂ ਜੋ ਤੈਨੂੰ ਭਾਵੇ ਚੰਗਾ ਲੱਗੇ ਉਹੀ ਤੇਰੀ ਮਹਿਮਾ ਸਿਫਤ ਸਲਾਹ ਨਾਮ ਦੁਆਰਾ ਕਥਨ ਕਰੀਏ।
ਤਿਲ ਤੇਰੀ ਵਡਿਆਈ।
ਇਹ ਤਿਲਕ ਜਿੰਨੀ ਤੇਰੀ ਮਹਿਮਾ ਨੂੰ ਅਸੀਂ ਕਥਨ ਕਰ ਸਕਦੇ ਹਾਂ, ਸਮੱਗਰ ਸਾਡੇ ਕੋਲੋਂ ਮਹਿਮਾ ਨਹੀਂ ਕਹੀ ਜਾ ਸਕਦੀ।
ਏਤੇ ਕੂਕਰ ਹਉ ਬੇਗਾਨਾ,
ਇੱਥੇ ਬੜਾ ਸੋਹਣਾ ਪ੍ਰਮਾਣ, ਇੱਥੇ ਕੂਕਰ ਹਉ ਬੇਗਾਨਾ। ਕੂਕਰ ਨਾਮ ਕੁੱਤਿਆਂ ਦਾ ਹੁੰਦਾ। ਜਿਵੇਂ ਕੋਈ ਸਾਧ ਸੰਗਤ ਜੀ ਬੇਗਾਨਾ ਕੁੱਤਾ ਦੂਸਰੇ ਨਗਰ ਵਿੱਚ ਚਲਿਆ ਜਾਵੇ ਤਾਂ ਸਾਰੇ ਉਹਦੇ ਮਗਰ ਪੈ ਜਾਂਦੇ ਆ, ਉਹ ਭੱਜ ਕੇ ਆਪਣੇ ਮਾਲਕ ਦੀ ਸ਼ਰਨ ਵਿੱਚ ਆਉਂਦਾ ਕਿ ਮੈਨੂੰ ਬਚਾਓ, ਮੇਰੀ ਰੱਖਿਆ ਕਰੋ। ਇਸੇ ਤਰ੍ਹਾਂ ਇੱਥੇ ਕੂਕਰ ਹਉ ਬੇਗਾਨਾ ਕਿ ਮਹਾਰਾਜ ਇਹ ਜਿਹੜੇ ਕੂਕਰ ਕੁੱਤੇ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਸਾਡੇ ਮਗਰ ਪਏ ਹੋਏ ਐ, ਅਸੀਂ ਬੇਗਾਨੇ ਹਾਂ ਇਸ ਸੰਸਾਰ ਦੇ ਅੰਦਰ।
ਭੌਕਾ ਇਸ ਤਨ ਤਾਈ।
ਇਹ ਜਿਹੜਾ ਤਨ ਹੈ, ਇਸ ਦੀ ਰੱਖਿਆ ਵਾਸਤੇ ਕਿ ਮਹਾਰਾਜ ਸਾਨੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਰੂਪ ਕੁੱਤਿਆਂ ਤੋਂ, ਇਹਨਾਂ ਵਿਕਾਰਾਂ ਰੂਪ ਕੂਕਰਾਂ ਤੋਂ ਸਾਡੇ ਤਨ ਨੂੰ ਹੱਥ ਦੇ ਕੇ ਬਚਾ ਲਓ। ਜਾਂ ਇੰਦਰੇ ਰੂਪ ਜਿਹੜੀ ਕੂਕਰ ਦ੍ਰਿਸ਼ਟੀ ਹੈ, ਸ਼ਬਦ ਸਪਰਸ਼ ਰੂਪ ਰਸ ਗੰਧ, ਇਹਨਾਂ ਵਿਕਾਰਾਂ ਵਿੱਚ ਫਸੇ ਹੋਏ ਹਾਂ, ਇਹਨਾਂ ਤੋਂ ਸਾਡੀ ਹੱਥ ਦੇ ਕੇ ਮਹਾਰਾਜ ਰੱਖਿਆ ਕਰਨਾ ਕਰੋ। ਇਸੇ ਲਈ ਭੌਂਕਦੇ ਪੁਕਾਰ ਕਰਦੇ ਹਾਂ। ਜਿਹਦੇ ਮਗਰ ਇੱਕ ਕੁੱਤੇ ਦੇ ਮਗਰ ਬਹੁਤੇ ਪੈ ਜਾਣ, ਉਹ ਭੌਂਕ ਕੇ ਆਪਣਾ ਖਹਿੜਾ ਛਡਾਉਂਦਾ। ਇਸੇ ਤਰ੍ਹਾਂ ਤੁਹਾਡੇ ਚਰਨਾਂ 'ਚ ਫਰਿਆਦ ਕਰਦੇ ਹਾਂ ਕਿ ਵਿਕਾਰਾਂ ਰੂਪ ਕੂਕਰਾਂ ਤੋਂ ਹੱਥ ਦੇ ਕੇ ਬਚਾ ਲਓ, ਛੱਡ ਲਓ। ਅਸੀਂ ਇਸੇ ਕਰਕੇ ਫਰਿਆਦ ਕਰਦੇ ਹਾਂ ਆਪ ਜੀ ਦੇ ਪਾਸ।
ਭਗਤ ਹੀਣ ਨਾਨਕ ਜੇ ਹੋਏਗਾ,
ਜਿਹੜੇ ਲੋਕ ਕਿਰਤ ਮਨਾਵਾਂ ਵਾਲੇ ਕਹਿੰਦੇ ਕਿ ਭਗਤੀ ਤੋਂ ਹੀਣਾ, ਭਗਤੀ ਤੋਂ ਖਾਲੀ ਹੈ, ਮਹਾਰਾਜ ਜੇ ਕਰਕੇ ਭਗਤੀ ਤੋਂ ਵੀ ਅਸੀਂ ਹੀਣੇ ਖਾਲੀ ਹਾਂ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਜੇਕਰ ਪੂਰੀ ਭਗਤੀ ਵੀ ਨਹੀਂ ਸਾਡੇ ਕੋਲੋਂ ਹੋਈ,
ਤਾ ਖਸਮੈ ਨਾਉ ਨ ਜਾਈ।
ਪਰ ਖਸਮ ਦਾ ਮਾਲਕ ਦਾ ਨਾਮ ਲੈਣ ਕਰਕੇ ਭਗਤ ਭਗਤ ਨਾਮ ਤਾਂ ਪੈ ਗਿਆ ਨਾ। ਭਗਤ ਭਗਤ ਜਗ ਵੱਜਿਆ, ਚੌ ਚੱਕਾਂ ਦੇ ਵਿੱਚ ਚਮਰੇਟਾ। ਜਿਹੜਾ ਤੇਰਾ ਨਾਮ ਭਗਤ ਕਰਕੇ ਸਾਡੇ ਨਾਲ ਜੁੜ ਗਿਆ, ਉਹ ਤਾਂ ਨਹੀਂ ਨਾ ਕਿਤੇ ਜਾਣਾ। ਇਸ ਲਈ ਤੂੰ ਫੇਰ ਵੀ ਸਾਨੂੰ ਆਪਣੇ ਦਾਸ, ਆਪਣੇ ਸੇਵਕ ਜਾਣ ਕੇ ਤੂੰ ਮਾਲਕ ਰੂਪ ਦੇ ਵਿੱਚ ਹੋ ਕਰਕੇ ਫੇਰ ਵੀ ਸਾਡੀ ਨਰਕਾਂ ਤੋਂ, ਸੰਸਾਰ ਦੇ ਦੁੱਖਾਂ ਤੋਂ ਰੱਖਿਆ ਤਾਂ ਕਰੇਂਗਾ ਹੀ ਨਾ। ਇਸ ਕਰਕੇ ਅਸੀਂ ਤੇਰੇ ਦਰ ਤੇ ਇਹੀ ਪੁਕਾਰ ਕਰਦੇ ਹਾਂ ਕਿ ਵਾਹਿਗੁਰੂ, ਭਗਤੀ ਤਾਂ ਤੇਰੀ ਸਾਡੇ ਕੋਲੋਂ ਪੂਰਨ ਰੂਪ ਵਿੱਚ ਹੋ ਨਹੀਂ ਸਕਦੀ, ਪਰ ਭਗਤ ਨਾਮ ਸਾਡਾ ਪੈ ਗਿਆ, ਸਿੱਖ ਨਾਮ ਸਾਡਾ ਪੈ ਗਿਆ। ਲਾਜ ਰੱਖੋ ਨਿਜ ਨਾਮੈ ਕੀ ਸਿੱਖ ਮੈਂ ਤੁਮਰੋ ਜਗ ਮਾਹਿ ਕਹਾਵਤ। ਆਪਣੇ ਨਾਮ ਦੀ ਤਾਂ ਲਾਜ ਰੱਖੋਗੇ ਨਾ ਕਿ ਧੰਨ ਗੁਰੂ ਨਾਨਕ ਦੇਵ ਜੀ ਅਸੀਂ ਆਪ ਜੀ ਦੇ ਸਿੱਖ ਹਾਂ, ਤੇ ਸਿੱਖ ਦੀ ਰੱਖਿਆ ਕਰਨੀ ਗੁਰੂ ਦਾ ਪਰਮ ਕਰਤੱਵ ਹੈ। ਇਸ ਕਰਕੇ ਮਹਾਰਾਜ ਤੁਹਾਡਾ ਨਾਮ ਤਾਂ ਨਹੀਂ ਨਾ ਕਿਤੇ ਜਾਣਾ। ਉਸ ਨਾਮ ਨੇ ਜਿਹੜਾ ਭਾਵੇਂ ਥੋੜਾ ਵੀ ਜਪਿਆ, ਥੋੜਾ ਵੀ ਧਿਆਇਆ, ਉਹ ਨਾਮ ਕਰਕੇ ਅਸੀਂ ਤੇਰੇ, ਤੂੰ ਸਾਡਾ ਮਾਲਕ ਹੈ, ਅਸੀਂ ਤੇਰੇ ਦਾਸ ਹਾਂ। ਅਸੀਂ ਮਾਲਕ ਦੇ, ਆਪਣੇ ਮਾਲਕ ਹਸਮ ਮਾਲਕ ਵਾਹਿਗੁਰੂ ਦੇ ਚਾਕਰ ਬਣੇ ਹੋਏ ਹਾਂ, ਤੇ ਆਪਣੇ ਨਾਮ ਦੀ ਲਾਜ ਤਾਂ ਰੱਖੋਗੇ ਜੇ ਕਰਕੇ ਭਗਤੀ ਵੀ ਪੂਰੀ ਨਾ ਹੋ ਸਕੀ। ਤੇ ਇਸ ਲਈ ਮਹਾਰਾਜ ਉਹ ਤਾਂ ਨਹੀਂ ਨਾ ਸਾਡੇ ਕੋਲੋਂ ਕਿਤੇ ਚਲਿਆ ਜਾਣਾ। ਇਸ ਕਰਕੇ ਮਹਾਰਾਜ ਕਿਰਪਾ ਕਰੋ ਕਿ ਅਸੀਂ ਇਹੀ ਫਰਿਆਦ ਕਰਦੇ ਹਾਂ, ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਭਗਤੀ ਤੋਂ ਹੀਣਾ ਜੇਕਰ ਹੋਏਗਾ ਨਾ, ਭਗਤੀ ਨਹੀਂ ਕਰੇਗਾ, ਕੂਕਰ ਵਾਂਗੂ ਪੁਕਾਰ ਨਹੀਂ ਕਰੇਗਾ, ਤਾਂ ਖਸਮ ਦੇ ਦਰ ਤੇ ਵੀ ਉਹਦਾ ਨਾਮ ਨਹੀਂ ਜਾਣਿਆ ਜਾਣਾ, ਕੋਈ ਨਹੀਂ ਉੱਥੇ ਪੁੱਛਦਾ। ਅੱਗੇ ਗਏ ਨਾ ਮੰਨੀਅਨ ਮਾਰ ਕੱਢੋ ਵੇ ਪੀਰ। ਸੋ ਅੱਗੇ ਗਿਆਂ ਦੀ ਕੋਈ ਫਰਿਆਦ ਨਹੀਂ ਮੰਨੀ ਅਤੇ ਸੁਣੀ ਜਾਂਦੀ। ਜਿਹੜੇ ਆਪਣੇ ਮਾਲਕ ਦੇ, ਜਿਸ ਕੁੱਤੇ ਦੇ ਗਲ ਵਿੱਚ ਮਾਲਕ ਦਾ ਸਾਧ ਸੰਗਤ ਜੀ ਪਟਾ ਪਿਆ ਹੋਵੇ ਨਾ, ਉਹਨੂੰ ਕੋਈ ਮਾਰ ਨਹੀਂ ਸਕਦਾ। ਹਰ ਕੋਈ ਸੋਚਦਾ ਇਹਦਾ ਕੋਈ ਮਾਲਕ ਹੈ। ਤੇ ਅੱਜ ਇਸ ਸਥਾਨ ਤੇ 11 ਵਜੇ ਅੰਮ੍ਰਿਤ ਸੰਚਾਰ ਹੋਣਾ। ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਮਨ ਬਣਾਓ, ਖੰਡੇ ਬਾਟੇ ਦਾ ਅੰਮ੍ਰਿਤ।